ਧੀਆਂ ਨੂੰ ਜੋ ਪੁੱਤਾਂ ਵਾਂਗੂ ਰਹੇ ਲੋਕ ਪਾਲ ਜੀ, ਇਹੋ ਜਿਹੇ ਬੰਦੇ ਹੁੰਦੇ ਜੁੜੇ ਰੱਬ ਨਾਲ ਜੀ। ਤੋਰਦੇ ਸਕੂਲ ਸੋਹਣੇ ਪਾ ਕੇ ਬੂਟ ਸੂਟ, ਦਿਲੋਂ ਸਤਿਕਾਰ ਵੀਰੇ ਉਹਨਾਂ ਨੂੰ ਸਲੂਟ ਹੈ। ਦਿਲੋਂ ਸਤਿਕਾਰ ਵੀਰੇ ਉਹਨਾਂ ਨੂੰ ਸਲੂਟ ਹੈ। ਉਹ ਦਿਲੋਂ ਸਤਿਕਾਰ ਵੀਰੇ ਉਹਨਾਂ ਨੂੰ ਸਲੂਟ ਹੈ। ਪੁੱਤਾਂ ਵਾਂਗੂ ਧੀਆਂ ਦੀਆਂ ਲੋਹੜੀਆਂ ਜੋ ਪਾਉਂਦੇ ਨੇ, ਢੋਲ ਬਾਜਿਆਂ ਦੇ ਨਾਲ ਨੱਚ ਕੇ ਮਨਾਉਂਦੇ ਨੇ। ਉਹ ਗੁੜ ਰਿਉੜੀਆਂ ਦੇ ਨਾਲ ਵੰਡਦੇ ਫਰੂਟ, ਦਿਲੋਂ ਸਤਿਕਾਰ ਵੀਰੇ ਉਹਨਾਂ ਨੂੰ ਸਲੂਟ ਹੈ। ਦਿਲੋਂ ਸਤਿਕਾਰ ਵੀਰੇ ਉਹਨਾਂ ਨੂੰ ਸਲੂਟ ਹੈ। ਉਹ ਦਿਲੋਂ ਸਤਿਕਾਰ ਵੀਰੇ ਉਹਨਾਂ ਨੂੰ ਸਲੂਟ ਹੈ। ਧੀਆਂ ਤੇ ਪੁੱਤ ਚ ਜੋ ਰੱਖਦੇ ਫਰਕ ਨਾ, ਨਿੱਕੀ ਨਿੱਕੀ ਗੱਲ ਉੱਤੇ ਕਰਦੇ ਤਰਕ ਨਾ। ਦੇਵੇ ਚਾਹੇ ਗਿਆਨ ਆ ਕੇ ਕੋਈ ਰੰਗ ਰੂਟ, ਦਿਲੋਂ ਸਤਿਕਾਰ ਵੀਰੇ ਉਹਨਾਂ ਨੂੰ ਸਲੂਟ ਹੈ। ਦਿਲੋਂ ਸਤਿਕਾਰ ਵੀਰੇ ਉਹਨਾਂ ਨੂੰ ਸਲੂਟ ਹੈ। ਉਹ ਦਿਲੋਂ ਸਤਿਕਾਰ ਵੀਰੇ ਉਹਨਾਂ ਨੂੰ ਸਲੂਟ ਹੈ। ਧੀਆਂ ਵੀ ਜੋ ਮਾਪਿਆਂ ਦਾ ਸਿਰ ਨਹੀਂ ਝੁਕਾਉਂਦੀਆਂ, ਪ੍ਰਗਟ ਬਟੂਹੇ ਜੋ ਨੇ ਅਣਖਾਂ ਨਾ ਜਿਉਂਦੀਆਂ। ਮਾੜਾ ਨਾ ਜੋ ਜ਼ਿੰਦਗੀ 'ਚ ਚੁਣਦੀਆਂ ਰੂਟ, ਦਿਲੋਂ ਸਤਿਕਾਰ ਵੀਰੇ ਉਹਨਾਂ ਨੂੰ ਸਲੂਟ ਹੈ। ਦਿਲੋਂ ਸਤਿਕਾਰ ਵੀਰੇ ਉਹਨਾਂ ਨੂੰ ਸਲੂਟ ਹੈ। ਦਿਲੋਂ ਸਤਿਕਾਰ ਵੀਰੇ ਉਹਨਾਂ ਨੂੰ ਸਲੂਟ ਹੈ।